ਸਾਡੇ ਬੱਚੇ ਪਾਕਿਸਤਾਨ ਲਾਹੌਰ ਦੀ ਯੂਨੀਵਰਸਿਟੀ ਦੇ ਵਿੱਚ ਪੜ੍ਹਨ ਜਾਣਗੇ ਉਹਨਾਂ ਦੇ ਇੱਧਰ ਹੋਣਗੇ ਸਾਡੇ ਗੁਰਦੁਆਰਾ ਸਾਹਿਬ ਹੈ ਰੋਡ ਨਿਸ਼ਕਰਦਾਸ ਕਰਦੇ ਨੇ ਜਿਹੜੇ ਗੁਰਦੁਆਰੇ ਪਾਕਿਸਤਾਨ ਦੇ ਵਿੱਚ ਰਹਿਗੇ ਉਹਨਾਂ ਦੇ ਦਰਸ਼ਨ ਕਰਦਾਰ ਹੋਣ ਜੇ ਦਰਸ਼ਨ ਹੋਣਗੇ ਗੁਰੂ ਸਾਹਿਬ ਪਿਆਰ ਬਖਉਂਦੇ ਹੈ ਆਫਰ ਕਰੋ ਨਹੀਂ ਬਿਦੋਦੇ ਇਹ ਬੈਂਕੀ ਕਿਸਾਨ ਯੂਨੀਅਨ ਨਾਲ ਮੈਂ ਕਰੂੰਗਾ ਕਿ ਜੇ ਸਾਡੀ ਗੱਲ ਮੰਨਣਗੇ ਅਸੀਂ ਅਗਲੇ ਮਹੀਨੇ ਸੜੀ ਵਾਲੇ ਵੀ ਇਹੋ ਜਿਹਾ ਇਕੱਠ ਕਰਾਂਗੇ ਉੱਥੇ ਆ ਜਾਣ ਜੇ ਉੱਥੇ ਉਹਨਾਂ ਨੇ ਸਾਨੂੰ ਲੰਡੀ ਚੂਈ ਦੇਣੀ ਹੈ ਛੱਠੇ ਅਸੀਂ ਸੁਲੇਬਾਟੇ ਵੀ ਕਰਾਂਗੇ ਇਹ ਜਨਾਹ ਤੁਹਾਡੀ ਬਖਸ਼ਮੀ ਹੋ ਹਾਂਜੀ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਪਿਛਲੇ ਦਿਨੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਅਤੇ ਪਾਰਟੀ ਦੇ ਹੋਰ ਵੀ ਮੈਂਬਰ ਬਾਗਾ ਬਾਰਡਰ ਵਿਖੇ ਪਹੁੰਚੇ ਬਾਗਾ ਬਾਰਡਰ ਨੂੰ ਖਲੋਣ ਨੂੰ ਲੈ ਕੇ ਸਿਮਰਨਜੀਤ ਸਿੰਘ ਮਾਨ ਅਤੇ ਫੌਜ ਦੇ ਜਵਾਨਾਂ ਅਤੇ ਹੋਰ ਵੀ ਮੈਂਬਰਾਂ ਵਿਚਕਾਰ ਕਾਫੀ ਧੱਕਾਮੁਕੀ ਵੀ ਹੋਈ ਬਾਗਾ ਬਾਰਡਰ ਖਲੋਣ ਦੇ ਮਸਲੇ ਨੂੰ ਲੈ ਕੇ ਸਿਮਰਨਜੀਤ ਸਿੰਘ ਮਾਨ ਨੇ ਆਪਣੇ ਵਿਚਾਰ ਵੀ ਰੱਖੇ ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਸਾਰੇ ਜਥੇਦਾਰ ਸਰਬਾਨ ਦਾ ਸੰਤੂਸਾਰ ਦਾ ਜਿਨ੍ਹਾਂ ਨੇ ਇੱਥੇ ਸਾਰਾ ਇੰਸਟਾਪ ਕੀਤਾ ਸਾਰੀਆਂ ਬੇਟੀਆਂ ਦਾ ਜਿਨ੍ਹਾਂ ਨੇ ਮਿਹਨਤ ਕਰਕੇ ਅੱਜ ਇੱਥੇ ਮੌੜਨ ਦੇ ਉੱਤੇ ਆ ਕੇ ਪੰਥ ਦੀ ਗੱਲ ਪੰਜਾਬ ਦੀ ਗੱਲ ਔਰ ਜਿਹੜਾ ਗਰੀਬ ਹੈ ਆਪਣਾ ਖੇਤ ਮਜ਼ਦੂਰ ਹੈ ਜਿੰਮੇਦਾਰ ਹੈ ਉਸੇ ਗੱਲ ਆਪਾਂ ਕਰ ਰਹੇ ਆ ਜਿੰਨਾ ਚਿਰ ਸਾਡਾ ਬਾਰਡਰ ਨਹੀਂ ਬੰਦਾ ਹੋਰ ਕਿੰਨੇ ਵਾਰ ਹੈ ਸਾਡੇ ਵਿੱਚ ਜੇ ਆਂ ਚਕਰੀਪੀ ਰਹੂਗੀ ਹੁਣ ਪੰਜਾਬ ਇੱਕ ਐਫਰ ਜੇ ਸੂਬਾ ਤੇ ਨਾਲ ਲੱਗਦਾ ਹਰਿਆਣਾ ਵੀ ਐਫਰ ਜੇ ਸੂਬਾ ਹੈ ਜਿੱਥੇ ਸਿੱਖ ਖੇਤੀ ਕਰਦੇ ਆਂ ਰਾਜਸਥਾਨ ਦੇ ਵਿੱਚ ਵੀ ਕਰਦੇ ਆਂ ਭੱਜਾ ਪ੍ਰਦੇਸ਼ ਯੂਪੀ ਦੇ ਵਿੱਚ ਵੀ ਕਰਦੇ ਆਂ ਤੇ ਜਿਹੜੀ ਹੁਣ ਜਿੰਸ ਮੰਡੀਆਂ ਦੇ ਵਿੱਚ ਆ ਰਹੀ ਹੈ ਇਹਦੀ ਜੇ ਜੋ ਬਕਾਈ ਹੋਊਗੀ ਇਹ ਫੇਰ ਦੂਰ ਦੂਰ ਦੇ ਗੋਦਾਮਾਂ ਦੇ ਵਿੱਚ ਭੇਜੀ ਜਾਊਗੀ ਜਿੱਥੇ ਘਲੂਗੀ ਸੜੂਗੀ ਖਰਾਬ ਹੋਊਗੀ ਫਟ ਜੇ ਆਪਣੇ ਬਾਰਡਰ ਹੋਣ ਪਾਕਿਸਤਾਨ ਦੇ ਨਾਲ ਖੁੱਲਦਾ ਤੇ ਇਸ ਜਿੰਸ ਦੀ ਕੀਮਤ ਇੱਥੇ 2400 ਰੁਪਏ ਫਿਕਰ ਮਿਲ ਰਹੀ ਹੈ ਆ ਨਾਲ ਇਥੋਂ ਲਾਹੌਰ ਸਰਾ ਅਤਨਾ ਸੋਨਾ ਮੀਜ ਹੈ ਇਸ ਕੋਲ ਸਾਡੇ ਨੇੜੇ ਵੀ ਪਾਕਿਸਤਾਨੀਆਂ ਮੰਡੀਆਂ ਉੱਥੇ ਜਾ ਕੇ ਜੇ बिकੂਗੀ ਇਹਦਾ ਭਾਅ 3400 ਰੁਪਏ ਪਰਟਰ ਹੋਊਗਾ ਜਿਹਦਾ ਮਤਲਬ ਹੈ ਜਿਹੜਾ ਸਾਡਾ ਕਿਸਾਨ ਕਿਸਾਨ ਮਜ਼ਦੂਰ ਇੱਕ ਕਣਕ ਵੇਚਦਾ ਮੌਸਮ 1000 ਰੁਪਏ ਦਾ ਟਾਪਾ ਰਿਹਾ ਹੈ ਇਹ ਬੜੇ ਅਫਸੋਸ ਦੀ ਗੱਲ ਹੈ ਤੇ ਸਾਰੀ ਕਣਕ ਨੇ ਗੋਦਾਮਾਂ ਦੇ ਵਿੱਚ ਜਾਣਾ ਤੇ ਜੇ ਅਸੀਂ ਪਾਕਿਸਤਾਨ सेंट्रल ਏਸ਼ੀਆ ਉਜ਼ਬੇਕਿਸਤਾਨ ਇੰਨਾ ਮੜਖਾ ਦੇ ਵਿੱਚ ਭੇਜੀਏ ਇਹ ਫਿਰ ਕਣਕ ਗਰਦਮਾਂ ਦੇ ਵਿੱਚ ਸੜੂਗੀ ਨਹੀਂ ਖਰਾਬ ਨਹੀਂ ਹੋਊਗੀ ਇਹ ਸਿੱਧੀ ਕਣਕ ਦਾ ਆਟਾ ਬਣੂਗਾ ਆਟੇ ਦੇ ਪੇੜੇ ਬਣਨਗੇ ਪੇੜੇ ਦੀ ਰੋਟੀ ਬਣੂਗੀ ਇਸ ਕਣਕ ਨੇ ਐਸਟਰਾ ਆਪਣੀ ਮਨੁੱਖਤਾ ਦੀ ਫਾਇਦਾ ਦੇ ਲਈ ਖੱਪ ਤੋਣਾ ਦਿੱਤਾ ਇਸੇ ਕਣਕ ਨੇ ਬਹੁਤ ਖਰਾਬ ਹੋਣਾ ਚੋਰਾਂ ਠੱਗਾ ਨੇ ਵੇਚਣੀ ਹੈ ਔਰ ਬੀਜ ਨਾਲ ਇਸ ਨੇ ਖਰਾਬ ਹੋਣਾ ਸੁਸਰੀ ਪੈਣੀ ਹੈ ਚੂਹੇ ਨੇ ਖਾਣਾ ਪਰ ਜਿਹੜੀ ਸਾਡੀ ਸੈਂਟਰ ਦੀ ਸਰਕਾਰ ਹੈ ਇਹ ਕਹਿੰਦੀ ਹੈ ਤੇ ਦਾ ਖਾਪਦਾ ਸੁਸਰ ਵੀ ਖਾ ਜਾਣ ਚੂਹੇ ਵੀ ਖਾ ਜਾਣ ਚੋਰ ਵੀ ਲੁੱਟ ਕੇ ਲੈ ਜਾਣ ਪਰ ਮਨੁੱਖ ਤੇ ਮਨੁੱਖ ਦੇ ਵਿੱਚ ਨਾ ਪਵੇ ਕਿਉਂ ਕਰਕੇ ਉਹ ਮਨੁੱਖ ਮੁਸਲਮਾਨ ਹੈ ਇਹ ਸਾਰੀ ਪਾਲਸੀ ਹਿੱਦਤਵਾਦੀ ਹੈ ਅੱਜ ਜੇ ਬਾਰਡਰ ਫੰਦਾ ਤੇ ਤੁਹਾਨੂੰ ਮੈਂ ਦੱਸਦੇ ਇਸ ਦੇਸ਼ ਦੀ ਜੀਡੀਪੀ 1% ਉੱਤੇ ਜਾਊਗੀ ਤੇ 60 ਤੋਂ 70 ਲੱਖ ਬੇਰਜ਼ਗਾਰੀ ਖਤਮ ਹੋਊਗੀ ਤਨੂੰ ਕੋਈ ਨੌਜਵਾਨ ਕੋખી ਛੱਟਾ ਵੇਚਦਾ ਨਹੀਂ ਨਜ਼ਰ ਆਊਗਾ ਉਹ ਆਪਣੇ ਕੰਮ ਤੇ ਧੱਜੇ ਤੇ ਲੱਗਿਆ ਹੋਊਗਾ ਉਹਦੇ ਕੋਲੇ ਨੌਕਰੀਆਂ ਹੋਣਗੀਆਂ ਉਹਦੇ ਕੋਲੇ ਪੈਸਾ ਹੋਊਗਾ ਉਹਨੂੰ ਕੀ ਲੋੜ ਹੋਣਗੇ ਕਿ ਕਦ ਇਸ ਵੇਖਵੇਂ ਇਸ ਦੇ ਛੱਟਾ ਵੇਚਦੇ ਕੋખી ਵੇਚਦੇ ਇਹ ਪਿੰਨ ਫੋਰਮ ਇਹ ਜਿਹੜੀ ਭਾਜਪਾ ਆਰਐਸ ਸਰਕਾਰ ਹੈ ਇਹ ਜੋ ਕਰਕੇ ਸਿੱਖ ਤੇ ਮੁਸਲਮਾਨ ਦੇ ਖਿਲਾਫ ਹੈ ਇਸ ਕਰਕੇ ਸਾਰਾ ਢੋਂਸਾ ਇਹਨਾਂ ਨੇ ਰਚਾਇਆ ਹੋਇਆ ਹੈ ਅੱਜ ਸੁਪਰੀਮ ਕੋਰਟ ਦਾ ਵਕਮ ਕੋਰਟ ਦਾ ਫੈਸਲਾ ਹੋ ਰਿਹਾ ਹੈ ਜਿਹੜੀਆਂ ਹਿੰਦੂਆਂ ਦੀਆਂ ਸੰਸਥਾ ਹੈਗੀਆਂ ਉਨ੍ਹਾਂ ਦੇ ਵਿੱਚ ਮੁਸਲਮਾਨ ਪਾਉਂਗੇ ਸਭ ਮੇਰਾ ਮਤਲਬ ਆ ਕਿ ਇਹ ਮਤਸਵੀਰ ਸਰਕਾਰ ਜਿਸ ਨੇ ਆਪਣਾ ਬੇੜਾ ਬਿਠਾਉਣਾ ਹੈ ਤੇ ਨਾਲ ਸਾਡਾ ਬੇੜਾ ਇਹ ਵਸ਼ ਬਿਠਾਉਣਗੇ ਪਰ ਅਸੀਂ ਤਖੜੇ ਬਣੀਏ ਇਕ ਤਖੜੀਏ ਕਿਸਾਨ ਯੂਨੀਅਨ ਨੂੰ ਮੈਂ ਬੜੀ ਵਾਰੀ ਕੀ ਹੈ ਜੇ ਭਾਈ ਜਿਹੜਾ ਸਿਆਣਾ ਜਨਰਲ ਹੁੰਦਾ ਜੇ ਉਹਦਾ ਮੋਰਚਾ ਕਿਤੇ ਫੇਲ ਹੋ ਜੇ ਉਹ ਨਮਾ ਰਖ ਲਬਦਾ ਸੋਢੇ ਉਹਨਾਂ ਨੇ ਨਹੀਂ ਕੀਤਾ ਫੇਰ ਆਪਾਂ ਨੇ ਗਰਕਾਵਾਗਾ ਬਾਰਡਰ ਸੁਲੇਮਾਨ ਤੇ ਵੀ ਕਰ ਦਾਂਗੇ ਅਸਾਂ ਦੀ ਬਣਾ ਵੀ ਕਰ ਦਾਂਗੇ ਔਰ ਸਾਰੀ ਦੁਨੀਆ ਦੇ ਵਿੱਚ ਅਸੀਂ ਆਵਾਜ਼ ਠਾਵਾਗੇ ਕਿ ਸਾਡਾ ਖਾਤਮਾ ਕੀਤਾ ਜਾਂਦਾ ਹੈ ਇੱਥੇ ਟਰੈਕਟਰ ਬਣਦੇ ਆ ਕਮਾਈਆਂ ਬਣਦੀਆਂ ਖੇਤੀਬਾੜੀ ਦਾ ਸਮਾਨ ਬਣਦਾ ਔਰ ਪਹਿਲਾਂ ਦਿੱਲੀ ਜਾਂਦਾ ਫਿਰ ਅੰਮ੍ਰਿਤਸਰ ਜਾਂਦਾ ਫਿਰ ਕਰਾਚੀ ਆਉਂਦਾ ਇੱਥੇ ਜਿੱਥੇ ਆਪਾਂ ਖੜੇ ਆ ਇੱਥੋਂ 8 9 ਮੀਲ ਬਾਰਡਰ ਤੇ ਇੱਥੇ ਆ ਜਾਂਦਾ ਇੱਥੋਂ ਦਾ ਮਾਲ ਬਣਿਆ ਇੱਥੇ ਵਾਪਸ ਸਾਡੇ ਬਾਰਡਰ ਤੇ ਉੱਤੇ ਆਉਂਦਾ ਇਹਦਾ ਕੀ ਕਦਰ ਹੈ ਵੀ ਸਾਡਾ ਖਰਾਬ ਕਰਨਾ ਸਾਡੇ ਵਪਾਰੀ ਐ ਸਾਡੇ ਮਸ਼ੀਨ ਵਾਲੇ ਡਰਾਉਣ ਵਾਲੇ ਵੱਡੇ ਵੱਡੇ ਉਹ ਜਿਹੜੇ ਇੰਜੀਨੀਅਰ ਐ مالک ਨੇ ਸਾਰਿਆਂ ਨੂੰ ਤੰਗ ਕੀਤਾ ਹੋਇਆ ਜੀ ਅਸੀਂ ਘਟ ਗਿੰਚੀਆਂ ਨੂੰ ਰਹਿਣ ਦੀ ਜਗ੍ਹਾ ਆ ਬਾਟਵੇ ਦੇ ਉੱਤੇ ਇਨਜਾਬ ਲਾਥੇ ਕਿਉਂ ਪਾਕਿਸਤਾਨ ਤੋਂ ਕਿਵੇਂ ਪਤਾ ਲੱਗਿਆ ਕਿ ਉਹ ਟੌਪ ਕਿੰਨਾ ਬਰੂਦ ਆਇਆ ਹੁਣ ਸਾਡੇ ਸਾਰਿਆਂ ਦੇ ਤਨਕਾਤ ਪਾਕਿਸਤਾਨ ਦੇ ਨਾਲੇ ਕਿਹੜਾ ਸਖਾ ਜਿਹਦੇ ਤਨਕਾਤ ਨਹੀਂ ਹੈ ਉਹ ਸਾਡੀ ਧਰਤੀ ਹੈ ਸਾਨੂੰ ਤੋਂ ਗਾਂਧੀ ਜਰੂਰ ਜਿਹੜੇ ਇੰਗਰੇਜ਼ ਨੇ بے ذਖਰ ਕੀਤਾ ਹੋਇਆ ਤੇ ਕਿਹੜਾ ਬੰਦਾ ਹੈ ਕੀ ਆਪਣੀ ਜੰਮ ਵਾਲੀ ਧਰਤੀ ਦੇ ਨਾਲ ਪਿਆਰ ਦਾ ਰੱਖੇ ਇਹ ਬਾਜਵੇਂ ਵੀ ਪਾਕਿਸਤਾਨੀ ਹੈਗੇ ਐ ਵੈ ਵੀ ਪਾਕਿਸਤਾਨੀ ਹੈਗਾ ਤੇ ਜਿਹੜੇ ਸਰਦੀਆਂ ਦੇ ਵਿੱਚ ਰੂਸ ਤੋਂ ਥੀਨ ਤੋਂ ਪਰਿੰਦੇ ਆਉਂਦੇ ਐ ਬਕਤਾ ਆਉਂਦੀ ਐ ਆ ਹੁਣ ਇਸ ਮਹੀਨੇ ਤੋਂ ਪਹਿਲਾਂ ਗਰਮੀਆਂ ਦੀ ਰੋਤੋਂ ਤੋਂ ਵਾਪਸ ਆਪਣੇ ਘਰ ਚਲੇ ਜਾਂਦੇ ਐ ਰੂਸ ਤੇ ਚੀਨ ਕਿਐਸੀ ਕਿਉਂ ਨਹੀਂ ਆਪਣੇ ਘਰ ਵਾਪਸ ਜਾ ਸਕਦੇ ਇਹ ਬਹੁਤ ਭਾਰੇ 1947 ਦੇ ਵਿੱਚ ਜਿਹੜੇ ਸਾਡੇ ਵੱਡੇ ਵੱਡੇ ਸਲਾਹ ਕਰਨ ਵਾਲੇ ਬੰਤੇ ਸੀਗੇ ਉਹਨਾਂ ਨੇ ਪੰਜਾਬ ਨੂੰ ਤੋੜ ਦਿੱਤਾ ਫੌਰਾੰ ਦੇ ਮਤਲਬ ਕੀ ਹੈ ਕਿ ਸਿੱਖ ਜਿਹੜੇ ਖੇਤਰੀ ਬਾੜੀ ਦੇ ਮਹਾਰਾਹ ਉਹ ਅੱਜ ਪਾਕਿਸਤਾਨ ਦੇ ਵਿੱਚ ਨਹੀਂ ਹੈ ਉਹ ਅੱਜ ਪੰਜਾਬ ਹਰਿਆਣਾ ਯੂਪੀ ਮੱਧ ਪ੍ਰਦੇਸ਼ ਦੇ ਵਿੱਚ ਤਰਾਈ ਦੇ ਵਿੱਚ ਹੈ ਜਿੱਥੇ ਮਣੀ ਮੂਹ ਹਜ਼ਾਰਾਂ ਲੱਖਾਂ ਸਾਨੂੰ ਗੰਦੇ ਆ ਮੈਂ ਇੱਕ ਵਸਾਖੀ ਗਿਆ ਸੀਗਾ ਪਾਕਿਸਤਾਨ ਤੇ ਮੈਂ ਹੈਰਾਨ ਹੋ ਗਿਆ ਕਰਖਾਂ ਜਿਵੇਂ ਅੱਜ ਪੱਕੀਆਂ ਹੋਈਆਂ ਇਸ ਤਰ੍ਹਾਂ ਉੱਥੇ ਪੱਕੀਆਂ ਸੀਗੀਆਂ ਪ੍ਰਸਾਦ ਸਿੰਘ ਜੀ ਉਹ ਇੱਕਸਾਰ ਨਹੀਂ ਸੀ ਗੋਟੀਆਂ ਦੇ ਵਿੱਚ ਗੁੱਲੀ ਡੰਡਾ ਸੀ ਉੱਤੇ ਗੁੱਲੀ ਡੰਡਾ ਕੜਕ ਤੋਂ ਜ਼ਿਆਦਾ ਹੋਵੇ ਫਿਰ ਸਵਾਦ ਕਰਕੋਣੀ ਹੈ ਇਹ ਸਾਰਾ ਘਾਟਾ ਪਾਕਿਸਤਾਨ ਨੂੰ ਪਿਆ ਜੰਡਾ ਨੇ ਸਿੱਖ ਬਾੜ ਕੱਢ ਤੇ ਗਾਂਧੀ ਦੇ ਡੇਰ ਉੱਤੇ ਹਕਮਦੇਵ ਉੱਤੇ ਅਜੇ ਵੀ ਆਪਾਂ ਨੂੰ ਅਕਲ ਹੋਣੀ ਚਾਹੀਦੀ ਹੈ ਕਿ ਜੇ પણ બાનુએ થિયાર મોતી કે મેત સા કહેજે કે ગુજરાત ਦੇ ਵਿੱਚ ਨਾ ਡગે કે ਇਹ ਨਾ પાકિસ્તાન ਪੰਜਾਬ ਨਾ ਇੰਡੀਆ ਪੰਜਾਬ ਦੇ ਵਿੱਚ ਜગે ਸਾਡੀ ਵਿਰਾਸਤ ਖਤਮ ਹੁੰਦੀ ਹੈ ਸਾਡੀ ਮਨੁੱਖਤਾ ਖਤਮ ਹੁੰਦੀ ਹੈ ਜਿੰਨਾ ਪਿਆਰ ਇਹਨਾਂ ਨੂੰ ਗੁਜਰਾਤੀਆਂ ਨਾਲ ਹੈ ਉੰਨੀ ਪਿਆਰ ਸਾਡਾ ਪੰਜਾਬੀਆਂ ਦੇ ਨਾਲ ਕਿ ਸਭ ਕੋਈ ਵੀ ਮਜ਼ਬੂ ਹੋਵੇ ਜਿਹੜੀ ਕਾਂਗਰਸ ਦੀ ਚਾਹ ਬਣਦੀ ਹੈ ਉਗਦੀ ਹੈ ਪੈਦਾ ਹੁੰਦੀ ਹੈ ਇਹ ਸਾਰੇ ਅੰਬਰ ਸਭ ਤੋਂ ਅਫਗਾਨਿਸਤਾਨ ਜਾਇਆ ਕਰਦੇ ਸੀ ਇੱਥੇ ਰੋਕ ਲਾ ਕੇ ਇਹ ਜੱਤਵਾ ਨੇ ਉਹ ਵੀ ਖਤਮ ਕਰ ਦਿੱਤਾ ਹੈਗਾ ਸਾਰੇ ਪਾਸੇ ਸਾਨੂੰ ਹਨੇਰ ਦਿਖਦਾ ਹੈ ਜਿੰਨ ਕਦੇ ਦੇਖਦਾ ਹੀ ਨਹੀਂ ਕਿੰਦਾ ਬੁਰਾ ਹਾਲ ਇਹ ਹਿੰਦੂਪਾ ਨੇ ਆਪਣੇ ਵਜਮ ਦੇ ਕਰਕੇ ਸਾਡੇ ਉੱਤੇ ਕੀਤਾ ਜੇ ਬਾਰਡਰ ਖੁੱਲੂਗਾ ਨੌਕਰੀਆਂ ਪੈਦਾ ਹੋਣਗੀਆਂ 70 ਲੱਖ ਕਿਸ ਮਗਰ ਲਈ ਕਿਹਣਾ ਤੇ ਆ ਰੋਗਾ ਕੋਈ ਨਹੀਂ ਇਹਦੇ ਨਾਲ ਦਾ ਇਹ ਭਗਵਾਨ ਸਾਹਿਬ ਦੀ ਅਕਲ ਚੱਲੂਗੀ ਗਾਵੇ ਦੀ ਸ਼ਾਦੀ ਨਾ ਮੋਦੀ ਦੀ ਜਿਹੜੇ ਪਵਾੜੇ ਦੀ ਜੜ ਨਹੀਂ ਇਹਨਾਂ ਨੂੰ ਅਮੰਨੀ ਸਮਝਦਾ ਇਹ ਸਰਾਫ ਕੱਟ ਕੇ ਇਤਿਹਾਸ ਮੁਸਲਮਾਨਾਂ ਦੇ ਵੈਰ ਕੱਟਣ ਨੂੰ ਆਏ ਹੋਏ ਆ। ਉਹਨਾਂ ਦਾ ਜੋੜ ਦਾ ਰਾਜ ਕਰਨ ਦਾ ਮਕਸਦ ਹੀ ਹੈ ਜੀ ਕਿ ਜੇ ਸਮਗਲੀ ਕੱਟੋਗੀ ਪਿਆਰ ਵਧੂਗਾ। ਪਿਆਰ ਵਧਣ ਤੇ ਨਾਲ Hindu ਤੇ Musalman ਦੀ ਜਿਹੜੀ ਦੁਸ਼ਮਣੀ ਹੈ ਉਹ ਕੱਟੂਗੀ। ਕਿਉਂ ਕਰਕੇ ਵਪਾਰ ਚੱਲ ਪੈਣਾ ਹੈ। ਹੰਦੂ ਜਿਹੜਾ ਹਿੰਦੂ ਪੁੱਛਦਾ ਹੈਂਦਾ ਕਿ ਜੇ ਬਾਰਡਰ ਖੋਲਤਾ ਤਾਂ 테ਰਰਿਜ਼ਮ ਆ ਜੂਗੀ ਗਾਦੀ ਟਰੋਰਿਜ਼ਮ ਆਊਗੀ ਸਾਡਾ ਭਰਾ ਹਿੰਦੂ ਪਾਠ ਕਰਦਾ ਪੂਜਾ ਕਰਦਾ ਗਾਦੀ ਪੂਜਾ ਕਰਦਾ ਕੈਸੇ ਦੀ ਪੂਜਾ ਕਰਦਾ ਜੇ ਪੈਸੇ ਦੀ ਪੂਰਤ ਪੂਟਾ ਕਰਦਾ ਤੇ ਫਿਰ ਪੈਸਾ ਹੋਗਾ ਤੇਰੇ ਨਾਲ ਦਬਾਉਂਗੀ ਕੰਮ ਨਹੀਂ ਆ ਗੱਲੋਂ ਨਾ ਸੋਹਣਾ ਦੇ ਲਈ ਵਪਾਰ ਕਰਨ ਦੇ ਨਹੀਂ ਕਰਤਾਂ ਦੀ ਡਰਾਈਵਰੀ ਕਰਨ ਦੇ ਨਹੀਂ ਉਤਕੁਰ ਸੰਗ ਲੂਗਾ ਇਹ ਸਭਿਆਚਾਰਕ ਤੌਰ ਦੇ ਤੇ ਵਿਲੇ ਲੱਗਿਆ ਕਰਨਗੇ ਜਿਹੜੇ ਅਸੀਂ ਆਪਣਾ ਵਿਰਸਾ ਵੀ ਰਾਂਗੇ ਤੇ ਸਾਰਿਆਂ ਦਾ ਭੁੱਲ ਗਏ ਆ ਉਹ ਮਾਪਸਾਊਗਾ ਸਾਡੇ ਬੱਚੇ ਪਾਕਿਸਤਾਨ ਲਾਹੌਰ ਦੀ ਯੂਨੀਵਰਸਿਟੀ ਦੇ ਵਿੱਚ ਪੜ੍ਹਨ ਜਾਣਗੇ ਉਹਨਾਂ ਦੇ ਇੱਧਰ ਆਉਣਗੇ ਪਿਆਰ ਵਧੂਗਾ ਅਨ ਸਾਡੇ ਗੁਰਦੁਆਰਾ ਸਾਹਿਬ ਹੈ ਗੋੜ ਨਿਤਕਰਦਾਸ ਕਰਦੇ ਨੇ ਜਿਹੜੇ ਗੁਰਦੁਆਰੇ ਪਾਕਿਸਤਾਨ ਦੇ ਵਿੱਚ ਰਹੇਗੇ ਉਹਨਾਂ ਦੇ ਦਰਸ਼ਨ ਕਰਦਾਰ ਹੋਣ ਜੇ ਦਰਸ਼ਨ ਹੋਣਗੇ ਗੁਰੂ ਸਾਹਿਬ ਪਿਆਰ ਬਖ ਦਉਦੇ ਹੈ ਨਾਫਤਰ ਨਹੀਂ ਬਖ ਦਉਦੇ ਜੇ પ્રેમ ਕੀਆ ਹਨ ਹੀ ਕੋ ਕੋ प्रेम प्रभ दसवें पातशाह का हुक्म है जिड़िया टब्बर विछड़ गए हैं मैं एम पी है संगरूर दी ਇਹਨਾਂ ਹਰਕਤ ਦੇ ਵਿੱਚ ਮੁਸਲਮਾਨ ਉਹਨਾਂ ਜਿਹੜਾ ਵਿਆਪਾਰ ਸਰਦੀਆਂ ਪਾਕਿਸਤਾਨ ਛੋਈਆਂ ਜਿੰਨੇ ਰੁਪਏ ਜਲੇਤਰ ਲੈ ਕੇ ਜਾਂਦਾ ਕਈਆਂ ਦੇ ਕੰਮ ਖਰਾਬ ਕਰਉਂਦਾ ਕਿਉਂ ਕਰਕੇ ਜਿਹੜੇ ਪਾਕਿਸਤਾਨ ਤੋਂ ਉਹਨਾਂ ਦੇ ਰਿਸ਼ਤੇ ਦਾ ਰਹਦੇ ਐ ਉਹਨਾਂ ਨੂੰ ਇੱਥੋਂ ਬਾਹਰ ਕਿ ਤੋਂ ਲੈ ਕੇ ਦਿੱਲੀ ਜਾ ਕੇ ਲਾ ਦਿੰਦੇ ਐ ਫਰਕ ਲੈਣ ਨੂੰ ਤੇ ਹਰੇਕ ਨੂੰ ਲੋੜ ਹੈ ਇੰਨਾ ਖਰਚਾ ਮੁਸਲਮਾਨਾਂ ਤੇ ਪਾ ਦਿੰਦੇ ਐ ਕਿ ਦਿੱਲੀ ਦੇ ਵਿੱਚ ਹੋਟਲ ਦਾ ਖਰਚਾ ਹੋਰ ਖਰਚਾ ਫਿਰ ਵਾਪਸ ਬਲੇਰ ਕੋਲ ਲੈ ਕੇ ਆਉਣੀ ਹੈ ਬੈਂਟਰੀ ਦਾ ਖਰਚਾ ਤਾਂ ਪੂਰਾ ਇਹ ਦੇ ਕੋਲੇ ਅਜੇ ਵੀ ਵਾਟਸਐਪ ਨੰਬਰ ਤੇ ਹਥਿਆਰ ਰਹਿ ਨਹੀਂ ਗਏ ਜੇ ਹੈ ਨਹੀਂ ਗਏ ਤਾਂ ਫੇਰ ਜੀ ਸੁਣਾ ਹਾਂਗੀ ਤੇ ਇਥੇ ਅਮਨ ਪੈਦਾ ਹੋਊਗਾ ਸੋ ਇਹ ਸਾਰੀਆਂ ਚੀਜ਼ਾਂ ਆਪਾਂ ਦੇਖੀਏ ਕਿ ਸਾਡੇ ਨਾਲ ਕਿਹੜਾ ਕਾਠਾ ਪੈ ਰਿਹਾ ਤੇ ਮੈਂ ਬੇਨਤੀ ਕਿਸਾਨ ਯੂਨੀਅਨ ਨੂੰ ਇਹ ਕਰੂੰਗਾ ਕਿ ਜੇ ਸਾਡੀ ਗੱਲ ਮੰਨਣਗੇ ਅਸੀਂ ਅਗਲੇ ਪਿੰਨੇ ਸੜੀ ਵਾਲੇ ਵੀ ਇਹੋ ਜਿਹਾ ਕੱਟ ਕਰਾਂਗੇ ਉੱਥੇ ਆ ਜਾਣ ਜੇ ਉੱਥੇ ਉਹਨਾਂ ਨੇ ਸਾਨੂੰ ਲੰਡੀ ਚੂਹੀ ਦੇਣੀ ਹੈ ਤੇ ਫੇਰ ਅਸੀਂ ਸੁਲੇਮਾਨ ਤੇ ਵੀ ਕਰਾਂਗੇ ਇਹਦੇ ਨਾਲ ਥੋੜੀ ਬਦਨਾਮੀ ਹੋਊ ਕਿ ਜਿਹੜੀ ਪਾਰਟੀ ਵਪਾਰ ਵਧਾਉਣਾ ਚਾਹਦੀ ਹੈ ਹਾਂਜੀ ਜਿਵੇਂ ਤੁਸੀਂ ਵੀਡੀਓ ਦੇਖੀ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਵੱਲੋਂ ਆਪਣੀ ਪਾਰਟੀ ਦੇ ਮੈਂਬਰਾਂ ਦੇ ਨਾਲ ਜੋ ਬਾਗਾ ਬਾਰਡ ਰਖਾਉਣ ਨੂੰ ਲੈ ਕੇ ਜੋ ਇਹ ਵਿਰੋਧ ਕੀਤਾ ਜਾ ਰਿਹਾ ਹੈ ਜੋ ਵੀ ਇਸ ਮਾਮਲੇ ਸੰਬੰਧੀ ਸਿਮਰਨਜੀਤ ਸਿੰਘ ਮਾਨ ਨੇ ਆਪਣੇ ਵਿਚਾਰ ਰੱਖੇ ਨੇ ਤੁਸੀਂ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜਰੂਰ ਦਿਓ ਤੇ ਵੀਡੀਓ ਨੂੰ ਬਹੁਤ-ਬਹੁਤ ਸ਼ੇਅਰ ਕਰਦੇ ਹੋ ਨਾਲ ਹੀ ਸਾਡੇ YouTube ਚੈਨਲ ਮੈਕਸ TV ਨੂੰ ਸਬਸਕ੍ਰਾਈਬ ਕਰਦੇ ਹੋ ਤੇ ਬੈਲ ਵਾਲੀ ਘੰਟੀ ਦੀ ਨੋਟੀਫਿਕੇਸ਼ਨ ਆਲ ਤਾਂ ਜਰੂਰ ਕਰਦੇ ਹੋ ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ ਚ ਵੀਡੀਓ ਦੇਖ ਲਈ ਸਾਰੇ ਦੋਸਤਾਂ ਦਾ ਬਹੁਤ-ਬਹੁਤ ਧੰਨਵਾਦ